ਜਸਮੀਤ ਸਿੰਘ ਨਾਂ ਦਾ ਵਿਅਕਤੀ ਆ ਫਤਿਹਗੜ੍ਹ ਸਾਹਿਬ ਦਾ, ਉਹਦਾ ਸਿਮ ਬਿਕਰਮ ਸਿੰਘ ਮਜੀਠੀਆ ਸਾਹਿਬ ਚਲਾ ਰਹੇ ਸੀ ਜੀ।
ਜਿਹੜਾ ਜਸਮੀਤ ਦਾ ਇਹ ਸਿਮ ਮੋਬਾਈਲ ਦਾ ਤਾਂ ਮਜੀਠੀਆ ਹੋਰਾਂ ਕੋਲੇ ਕਿਵੇਂ ਪਹੁੰਚ ਗਿਆ? ਇਹਦਾ ਮਤਲਬ ਉਹਨਾਂ ਦੇ ਆਪਸ ਵਿੱਚ ਦੀ ਸੰਬੰਧ ਹੋਣਗੇ। ਮਜੀਠੀਆ ਕਹਿੰਦੇ ਜਦੋਂ ਗ੍ਰਿਫਤਾਰ ਹੋ ਗਏ, ਉਸ ਤੋਂ ਬਾਅਦ ਇਹ ਜਸਮੀਤ ਸਿੰਘ ਲੰਘੀ ਤੇਰਾਂ ਜੁਲਾਈ ਨੂੰ ਕੈਨੇਡਾ ਚਲਿਆ ਗਿਆ। ਉਹ ਲੋਕਾਂ ਨੂੰ ਦੂਜੇ ਰਾਜਾਂ ਤੋਂ ਬੱਸਾਂ ਰਾਹੀਂ ਇੱਕ ਦੂਜੇ ਥਾਂ ਤੇ ਕਹਿੰਦੇ ਭੇਜਦਾ ਹੁੰਦਾ ਸੀ। ਇਸ ਸੰਬੰਧ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਉਹਨਾਂ ਨੇ ਉਹਦਾ ਜਵਾਬ ਦਿੱਤਾ ਕਿ ਇਹ ਕਿਸੇ ਹੋਰ ਜ਼ਿਲ੍ਹੇ ਨਾਲ ਸੰਬੰਧਿਤ ਮਾਮਲਾ, ਮੈਨੂੰ ਇਹਦੇ ਬਾਰੇ ਨਹੀਂ ਪਤਾ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਬਿਕਰਮ ਸਿੰਘ ਮਜੀਠੀਆ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਹੁਣ ਜੋ ਨਵੇਂ ਤੱਥ ਨਿਕਲ ਕੇ ਸਾਹਮਣੇ ਆਏ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਉਹਨਾਂ ਕੋਲੋਂ ਜੋ ਸਿੰਮ ਕਾਰਡ ਬਰਾਮਦ ਕੀਤੇ ਗਏ ਸੀ ਵਿਜੀਲੈਂਸ ਵੱਲੋਂ, ਉਹਨਾਂ ਚੋਂ ਇੱਕ ਕਾਰਡ ਜਸਮੀਤ ਸਿੰਘ ਨਾਂ ਦਾ ਵਿਅਕਤੀ ਆ ਫਤਿਹਗੜ੍ਹ ਸਾਹਿਬ ਦਾ, ਉਹਦਾ ਸਿਮ ਬਿਕਰਮ ਸਿੰਘ ਮਜੀਠੀਆ ਸਾਹਿਬ ਚਲਾ ਰਹੇ ਸੀ। ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਹੈ ਜਸਪਾਲ ਸਿੰਘ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ ਜੀ, ਕਿਵੇਂ ਦੇਖਦੇ ਹੋ, ਇੱਕ ਨਵਾਂ ਹੀ ਮੋੜ ਸਾਹਮਣੇ ਆ ਗਿਆ, ਕਿੱਦਾਂ ਦੇਖਦੇ ਹੋ? ਫਤਿਹਗੜ੍ਹ ਸਾਹਿਬ ਦੇ ਇੱਕ ਟਰਾਂਸਪੋਰਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਬੰਦਾ ਬਿਕਰਮ ਸਿੰਘ ਮਜੀਠੀਆ, ਉਹਦਾ ਸਿਮ ਚਲਾ ਰਹੇ ਸੀ।
ਦੇਖੋ ਬਿੱਟੂ, ਇਹ ਸਾਰਾ ਮਾਮਲੇ ਹੈ ਤਾਂ ਹੈਗੇ ਨੇ ਜਾਂਚ ਦੇ ਵਿਸ਼ੇ
ਜੀ,
ਕਿਉਂਕਿ ਸਾਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਵਿਜੀਲੈਂਸ ਪੁਲਿਸ। ਕਹਿੰਦੇ ਕਿ ਜਿਹੜਾ ਇਹ Sim Card ਉੱਥੋਂ ਮਿਲਿਆ ਜਿਹਦੀ ਗੱਲ ਉੱਡ ਰਹੀ ਹੈ, ਜਸਮੀਤ ਸਿੰਘ ਨਾਂ ਦੇ ਉੱਤੇ ਦੋ ਹਜ਼ਾਰ ਇੱਕੀ ਚ ਖਰੀਦਿਆ ਗਿਆ ਸੀ। ਉਹ Khanna ਬੱਸ ਸਟੈਂਡ ਤੇ ਇੱਕ ਨਿੱਜੀ ਟਰਾਂਸਪੋਰਟ ਕੰਪਨੀ ਵਿੱਚ ਕੰਮ ਕਰਦਾ ਸੀ। ਅਸਲ ਦੇ ਵਿੱਚ ਉਹਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਕਹਿੰਦੇ ਮਜੀਠੀਆ ਜਿਹੜਾ ਜਸਮੀਤ ਦਾ ਇਹ ਸਿਮ ਮੋਬਾਈਲ ਦਾ ਤਾਂ ਮਜੀਠੀਆ ਹੋਰਾਂ ਕੋਲੇ ਕਿਵੇਂ ਪਹੁੰਚ ਗਿਆ? ਇਹਦਾ ਮਤਲਬ ਉਹਨਾਂ ਦੇ ਆਪਸ ਵਿੱਚ ਦੀ ਸੰਬੰਧ ਹੋਣਗੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਵੱਡੇ ਹੁੰਦੇ ਆ ਉਹ ਕਈ ਚੀਜ਼ਾਂ ਦੂਜੇ ਦੇ ਨਾਂ ਤੇ ਚਲਾਉਂਦੇ ਆ। ਤਾਂ ਮਜੀਠੀਆ ਕਹਿੰਦੇ ਜਦੋਂ ਗ੍ਰਿਫਤਾਰ ਹੋ ਗਏ, ਉਸ ਤੋਂ ਬਾਅਦ ਇਹ ਜਸਮੀਤ ਸਿੰਘ ਲੰਘੀ ਤੇਰਾਂ ਜੁਲਾਈ ਨੂੰ ਕੈਨੇਡਾ ਚਲਿਆ ਗਿਆ। ਉਹਨੂੰ ਵੀਜ਼ਾ ਮਿਲਿਆ ਸੀਗਾ ਜਨਵਰੀ ਦੋ ਹਜ਼ਾਰ ਚੌਵੀ ਵਿੱਚ। ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਸੋ ਜਿਹੜਾ ਇਹ ਸ਼ੱਕ ਵਧਾਤਾ ਹੈ ਕਿ ਇਹਦਾ ਅਸਲ ਦੇ ਵਿੱਚ ਜਦੋਂ ਇੱਕ ਵਾਰੀ ਬੰਦਾ ਫਸ ਜੇ ਨਾ, ਉਹ ਤੁਸੀਂ ਕਦੇ ਦੇਖੀਏ ਜਦੋਂ ਨਹਿਰਾਂ ਦੇ ਵਿੱਚ ਫੌਲ ਪੈਂਦੀਆਂ ਨੇ, ਉਹ ਜੇ ਕੋਈ ਚੀਜ਼ ਇੱਕ ਵਾਰੀ ਉੱਥੇ ਘੁੰਮ ਜੇ ਤਾਂ ਉੱਥੇ ਘੁੰਮਣ ਘੇਰੀਆਂ ਖਾਈ ਜਾਂਦਾ ਹੈ। ਜਦੋਂ ਇਸ ਤਰ੍ਹਾਂ ਦਾ ਕੰਮ ਸ਼ੁਰੂ ਹੋ ਜਾਂਦਾ ਤੇ ਬੰਦਾ ਉੱਥੇ ਹੀ ਘੁੰਮਣ ਖੇਰੀਆਂ ਦੇ ਵਿੱਚ ਫਸ ਜਾਂਦਾ ਹੈ।
ਤੇ ਇਹ ਜਸਮੀਤ ਕਰੋਨਾ ਕਾਲ ਦੌਰਾਨ ਟਰਾਂਸਪੋਰਟ ਕੰਪਨੀ ਵਿੱਚ ਡਿਪੂ ਇੰਚਾਰਜ ਸੀ। ਉਹ ਲੋਕਾਂ ਨੂੰ ਦੂਜੇ ਰਾਜਾਂ ਤੋਂ ਬੱਸਾਂ ਰਾਹੀਂ ਇੱਕ ਦੂਜੇ ਥਾਂ ਤੇ ਕਹਿੰਦੇ ਭੇਜਦਾ ਹੁੰਦਾ ਸੀ। ਇਸ ਸੰਬੰਧ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਗੱਲਬਾਤ ਚੱਲੀ ਤੇ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ। ਉਹਨਾਂ ਨੇ ਉਹਦਾ ਜਵਾਬ ਦਿੱਤਾ ਕਿ ਇਹ ਕਿਸੇ ਹੋਰ ਜ਼ਿਲ੍ਹੇ ਨਾਲ ਸੰਬੰਧਿਤ ਮਾਮਲਾ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਹੁਣ ਇਹਦਾ ਜਵਾਬ ਤਾਂ ਜਾਂਚ ਕਰ ਰਹੀ ਵਿਜੀਲੈਂਸ ਪੁਲਿਸ ਦੱਸੇ ਕਿ ਇਹਨਾਂ ਦਾ ਆਪਸੀ ਸੰਬੰਧ ਕੀ ਸੀ। ਫਿਰ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਤੇਰਾਂ ਜੁਲਾਈ ਨੂੰ ਅਚਾਨਕ ਇਹ ਜਸਮੀਤ ਸਿੰਘ ਦਾ ਗਾਇਬ ਹੋ ਜਾਣਾ ਜਾਂ ਕੈਨੇਡਾ ਚਲੇ ਜਾਣਾ, ਇਹ ਵੀ ਇੱਕ ਖਬਰ ਹੈ। ਇਹਦਾ ਪੜਤਾਲ ਤਾਂ ਜਿਹੜੀ ਚੌਕਸੀ ਪੁਲਿਸ ਆ ਉਹੀ ਕਰ ਰਹੀ ਆ, ਉਹ ਦੱਸੇਗੀ ਕਿ ਇਹਦੇ ਅਸਲ ਕਾਰਨ ਕੀ ਨੇ, ਕਿਉਂ ਇਹ ਸਿਮ ਮਜੀਠੀਆ ਹੋਰਾਂ ਕੋਲੇ ਚੱਲ ਰਿਹਾ ਸੀ ਇੱਕ ਟਰਾਂਸਪੋਰਟ ਕੰਪਨੀ ਦੇ ਮੈਨੇਜਰ ਦਾ।
ਜੀ, ਸੋ ਜਿੱਦਾਂ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਨਿਕਲ ਕੇ ਸਾਹਮਣੇ ਆਇਆ। ਹੁਣ ਜੇ ਕੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਬਿਕਰਮ ਸਿੰਘ ਮਜੀਠੀਆ ਨੂੰ ਇਸ ਮਾਮਲੇ ਨੂੰ ਲੈ ਕੇ, ਤਾਂ ਜਲਦ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।